ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਨਾਲ ਅੱਜ ਬਹੁਤ ਜ਼ਰੂਰੀ ਗੱਲਬਾਤ ਸਾਂਝੀ ਕਰਨੀ ਹੈ। ਬੜੇ ਸਾਲਾਂ ਦੀ ਸਰਚ ਕੀਤੀ, ਦੁਨੀਆਦਾਰੀ ਨੂੰ ਖੰਗਾਲ ਕੇ ਵੇਖਿਆ, ਤਾਂ ਕੀ ਦੇਖਿਆ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਓਨੇ ਸਬਰ ਕੁਆਰੀਆਂ ਕੁੜੀਆਂ ਜਾਂ ਕੁਆਰੇ ਮੁੰਡਿਆਂ ਦੇ ਨਹੀਂ ਟੁੱਟੇ ਹੋਏ, ਜਿੰਨੇ ਕੁ ਕੁਝ ਕੁ ਵਿਆਹੀਆਂ ਔਰਤਾਂ ਦੇ ਸਬਰ ਟੁੱਟੇ ਹੋਏ ਆ ਜਾਂ ਵਿਆਹੇ ਬੰਦਿਆਂ ਦੇ ਸਬਰ ਟੁੱਟੇ ਹੋਏ ਆ। ਬਹੁਤ ਸਾਰੀਆਂ ਔਰਤਾਂ ਮੈਂ ਇਹੋ ਜਿਹੀਆਂ ਦੇਖੀਆਂ ਜਿਨ੍ਹਾਂ ਦੇ ਆਪਦੇ ਘਰ ਵਾਲੇ ਸੋਹਣੇ ਸੁਨੱਖੇ ਆ, ਉੱਚੇ ਲੰਮੇ ਆ, ਚੰਗੀ ਜ਼ਮੀਨ ਜਾਇਦਾਦ, ਚੰਗੀਆਂ ਪ੍ਰਾਪਰਟੀਆਂ ਦੇ ਮਾਲਕ ਆ, ਪਰ ਉਹਨਾਂ ਔਰਤਾਂ ਦੀ ਬਾਹਰ ਮੂੰਹ ਮਾਰਨ ਦੀ ਆਦਤ ਨਹੀਂ ਗਈ ਸਾਰੀ ਉਮਰ। ਜਵਾਕ ਜੱਲਾ ਵੀ ਹੋ ਗਿਆ, ਪਰ ਉਹਨਾਂ ਨੂੰ ਬਗਾਨੀ ਬੁੱਕਲ ਦੀ ਏਡੀ ਕੁ ਚੱਸ ਪਈ ਹੋਈ, ਗੱਲਾਂ ਹੀ ਛੱਡ ਦਿਓ। ਇਹੋ ਜਿਹੇ ਮੈਂ ਕੁਝ ਬੰਦੇ ਦੇਖੇ ਆ ਜਿਨ੍ਹਾਂ ਦੇ ਆਪਦੀਆਂ ਘਰਵਾਲੀਆਂ ਸੋਹਣੀਆਂ, ਸੁਨੱਖੀਆਂ, ਉੱਚੀਆਂ, ਲੰਮੀਆਂ, ਬਹੁਤ ਵਧੀਆ ਨੇ, ਪੜ੍ਹੀਆਂ ਲਿਖੀਆਂ ਨੇ, ਪਰ ਉਹਨਾਂ ਨੂੰ ਬਗਾਨੀ ਬੁੱਕਲ ਦੀ ਚੱਸ ਐਡੀ ਕੁ ਪਈ ਆ ਵੀ ਗੱਲਾਂ ਹੀ ਛੱਡ ਦਿਓ। ਵਿਆਹੇ ਬੰਦਿਆਂ ਦੇ ਨਾ ਸਾਰਿਆਂ ਦੇ ਡਾਇਲੌਗ ਸੇਮ ਜਿਹੇ ਹੁੰਦੇ ਆ, ਸਾਰਿਆਂ ਦੇ ਡਾਇਲੌਗ ਸੇਮ ਹੁੰਦੇ ਆ ਵੀ ਜਦੋਂ ਕਿਸੇ ਵਿਆਹੇ ਬੰਦੇ ਦੇ ਨਾਲ ਕੋਈ ਕੁਆਰੀ ਕੁੜੀ ਗੱਲਬਾਤ ਕਰਨ ਲੱਗ ਜੇ ਤਾਂ ਫਿਰ ਪਤਾ ਕਿਹੜੇ ਡਾਇਲੌਗ ਮਾਰਦੇ ਹੁੰਦੇ ਆ। ਜਦੋਂ ਕੁਆਰੀ ਕੁੜੀ ਕਿਸੇ ਵਿਆਹੇ ਬੰਦੇ ਨੂੰ ਪੁੱਛਦੀ ਆ ਵੀ ਤੇਰੀ ਘਰ ਵਾਲੀ ਏਡੀ ਸੋਹਣੀ ਸੁਨੱਖੀ ਆ, ਤੂੰ ਮੇਰੇ ਨਾਲ ਗੱਲਬਾਤ ਕਿਉਂ ਕਰਦਾ ਆ, ਤੇਰੇ ਤਾਂ ਬਾਲ ਬੱਚੇ ਵੀ ਹੋ ਗਏ। ਤਾਂ ਫਿਰ ਜਿਹੜਾ ਵਿਆਹਿਆ ਬੰਦਾ ਹੁੰਦਾ, ਉਹ ਕੁਆਰੀ ਕੁੜੀ ਨੂੰ ਕਹਿੰਦਾ ਹੁੰਦਾ ਕਿ ਯਾਰ ਕਾਹਦੇ ਵਿਆਹੇ ਆ, ਇਹੋ ਜਿਹੇ ਵਿਆਹੇ ਨਾਲੋਂ ਤਾਂ ਬੰਦਾ ਛੜਾ ਹੀ ਹੋਵੇ ਤਾਂ ਚੰਗਾ। ਬੇਸ਼ੱਕ ਉਹ ਸੋਹਣੀ ਸੁਨੱਖੀ, ਉਹਦੀ ਤਾਂ ਮੇਰੇ ਨਾਲ ਮੱਤ ਹੀ ਨਹੀਂ ਰਲਦੀ, ਉਹ ਤਾਂ ਜਮਾਂ ਬੁੱਝ ਤੀਵੀਂ ਆ, ਉਹ ਤਾਂ ਜਮਾਂ ਮੱਝ ਆ, ਉਹਨੂੰ ਤਾਂ ਅਕਲ ਹੀ ਨਹੀਂ ਹੈਗੀ ਕਿਸੇ ਗੱਲ ਦੀ, ਉਹ ਤਾਂ ਬੋਲਣ ਲੱਗਿਆ ਨਹੀਂ ਵਹਿੰਦੀ, ਉਹ ਤਾਂ ਮੇਰਾ ਬਾਹਲਾ ਮੋਹ ਤੇ ਹੀ ਨਹੀਂ ਕਰਦੀ, ਸਾਨੂੰ ਤਾਂ ਬੜਾ ਟਾਈਮ ਹੋ ਗਿਆ, 2 ਸਾਲ ਹੋ ਗਏ, ਅਸੀਂ ਤਾਂ ਅੱਡ ਅੱਡ ਪੈਂਦੇ ਆ, ਅਸੀਂ ਤਾਂ ਰਾਤ ਨੂੰ ਕਦੇ ਕੁਝ ਕਰਕੇ ਨਹੀਂ ਵੇਖਿਆ। ਕਹਿਣ ਦਾ ਮਤਲਬ ਕਿ ਹੁਣ ਕੁਆਰੀ ਕੁੜੀ ਨੂੰ ਆਪਦੇ ਜਾਲ 'ਚ ਫਸਾਉਣ ਲਈ ਆਪਦੀ ਘਰ ਨੂੰ ਮਾੜਾ ਕਹੀ ਜਾਣਗੇ, ਆਪਦੀ ਘਰ ਨੂੰ ਮੱਝ, ਗਾਂ, ਬੁੱਝ, ਬੇਦਿਮਾਗ, ਖਰਵੇ ਸੁਭਾਅ ਦੀ, ਬੜਾ ਕੁਝ ਬੋਲੀ ਜਾਣਗੇ। ਉਹਨਾਂ ਨੂੰ ਐ ਹੁੰਦਾ ਵੀ ਜਿਹੜੀ ਇਹ ਮੁਰਗੀ ਹੱਥ 'ਚ ਆਈ, ਇਹ ਨਾ ਬਾਹਰ ਨਿਕਲ ਜੇ। ਚਲੋ ਜੀ, 2-3 ਸਾਲ ਉਹਦੇ ਨਾਲ ਪਿਆਰ ਦੀਆਂ ਪੀਂਘਾਂ ਝੂਟੀ ਜਾਣਗੇ, ਝੂਟੀ ਜਾਣਗੇ। ਜਦੋਂ ਮਨ ਮੁਨ ਭਰ ਜੂਗਾ, ਫਿਰ ਖਹਿੜਾ ਛਡਾਉਂਦੇ ਆ ਤੇ ਫਿਰ ਉਹ ਜਿਹੜੀ ਕੁਆਰੀ ਕੁੜੀ ਹੁੰਦੀ ਆ, ਉਹ ਬੰਦੇ ਦਾ ਖਹਿੜਾ ਨਹੀਂ ਛੱਡਦੀ। ਫਿਰ ਖਹਿੜਾ ਨਹੀਂ ਛੱਡਦੀ, ਹੌਲੀ ਹੌਲੀ ਚਲੋ ਬੰਦੇ ਦੀ ਘਰ ਨੂੰ ਪਤਾ ਲੱਗ ਜਾਂਦਾ ਮੇਰੇ ਵਾਲਾ ਚੋਗ ਕਿੱਥੇ ਚੁਗਦਾ ਫਿਰਦਾ। ਤੇ ਫਿਰ ਜਦੋਂ ਘਰ ਨੂੰ ਪਤਾ ਲੱਗਦਾ, ਘਰ ਵਾਲੀ ਕਹਿੰਦੀ ਵੀ ਹਾਂ ਭਾਈ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਬਾਲ ਬੱਚਿਆਂ ਦਾ ਪਿਓ ਬਣ ਕੇ ਆਹ ਕੁਛ ਕਰੀ ਜਾਂਦਾ। ਜਦੋਂ ਘਰ ਵਾਲੀ ਗਲਾਵੇਂ 'ਚ ਹੱਥ ਪਾਉਂਦੀ ਤੇ ਫਿਰ ਪਤੰਦਰ ਘਰ ਵਾਲੀ ਦੀ ਹੱਕ 'ਚ ਭੁਗਤਣ ਲੱਗ ਜਾਣਗੇ। ਫਿਰ ਘਰ ਵਾਲੀ ਨੂੰ ਕਹਿਣ ਲੱਗ ਜਾਣਗੇ, ਮੈਂ ਕੀ ਕਰਾਂ, ਮੈਂ ਤਾਂ ਇਹਦੇ ਨਾਲ 15 ਕੁ ਦਿਨ ਗੱਲ ਕੀਤੀ ਆ, ਇਹ ਹੁਣ ਮੇਰਾ ਖਹਿੜਾ ਨਹੀਂ ਛੱਡਦੀ, ਮੈਂ ਕਿੱਧਰ ਜਾਵਾਂ, ਮੇਰਾ ਖਹਿੜਾ ਛਡਾ ਦੇ। ਲੈ ਆਪ ਹੀ ਨੰਬਰ ਦੇ ਦੇਣਗੇ, ਲੈ ਤੂੰ ਨੰਬਰ ਤੇ ਗੱਲ ਕਰ ਲੈ, ਮੇਰਾ ਖਹਿੜਾ ਛਡਾ। ਮੁੜ ਕੇ ਘਰ ਵਾਲੀ ਚੱਕ ਕੇ ਉਹ ਕੁਆਰੀ ਕੁੜੀ ਨੂੰ ਫੋਨ ਲਾ ਲੈਂਦੀ ਆ ਤੇ ਉਹਨੂੰ ਕਹਿੰਦੀ, ਲੈ ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਵਿਆਹਿਆ ਬੰਦਾ ਲੱਭਾ ਖੇਹ ਖਾਣ ਲਈ, ਹੋਰ ਮੁੰਡੇ ਮਰ ਗਏ ਦੁਨੀਆ ਤੋਂ, ਉੱਥੇ ਖੇਹ ਖਾ ਲੈਂਦੀ, ਮੇਰਾ ਘਰ ਕਿਉਂ ਪੱਟਦੀ ਆ, ਜੇ ਕਿਉਂ ਕਰਦੀ ਆ, ਵੋ ਕਿਉਂ ਕਰਦੀ ਆ। ਕਿਉਂਕਿ ਜਿਹੜੇ ਵਿਆਹੇ ਬੰਦੇ ਹੁੰਦੇ ਆ, ਬੜੇ ਚੁਸਤ ਚਲਾਕ ਹੁੰਦੇ ਆ, ਬੜੇ ਖਿਡਾਰੀ ਹੁੰਦੇ ਆ, ਕਿਉਂਕਿ ਇਹ ਹੰਢੇ ਵਰਤੇ ਹੁੰਦੇ ਆ, ਇਹਨਾਂ ਨੇ ਸਾਰੇ ਰੰਗ ਵੇਖ ਲਏ ਹੁੰਦੇ ਆ। ਇਸ ਗੱਲ ਕਰਕੇ ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਤੇ ਕੁਝ ਕੁ ਵਿਆਹੀਆਂ ਔਰਤਾਂ ਦਾ ਵੀ ਇਹੀ ਕੰਮ ਆ। ਬੇਸ਼ੱਕ ਘਰ ਵਾਲਾ ਸੋਹਣਾ ਸੁਨੱਖਾ ਹੋਊਗਾ, ਉੱਚਾ ਲੰਮਾ, ਵਧੀਆ ਜ਼ਮੀਨ ਜਾਇਦਾਦ, ਨੌਕਰੀ ਵਾਲਾ, ਪੈਸੇ ਧੇਲੇ ਵਾਲਾ ਹੋਊਗਾ, ਜਦੋਂ ਇਹਨਾਂ ਦੀ ਗੱਲ ਕਿਸੇ ਕੁਆਰੇ ਮੁੰਡੇ ਨਾਲ ਹੋ ਜਾਂਦੀ ਆ ਤੇ ਜੇ ਕਿਤੇ ਮੁੰਡਾ ਭੁੱਲਾ ਚੁੱਕਾ ਪੁੱਛ ਲੇ ਵੀ ਤੂੰ ਐਡੀ ਸੋਹਣੀ ਸੁਨੱਖੀ, ਤੇਰਾ ਘਰ ਵਾਲਾ ਸੋਹਣਾ ਸੁਨੱਖਾ, ਵੀ ਤੂੰ ਮੇਰੇ ਨਾਲ ਕਿੱਧਰ ਗੱਲਬਾਤ ਕਰਦੀ ਐ, ਕੀ ਚੱਕਰ ਹੋ ਗਿਆ? ਤਾਂ ਫਿਰ ਅੱਗੋਂ ਕਹਿਣਗੀਆਂ, ਕੀ ਕਰੀਏ, ਸਾਡੀ ਤਾਂ ਕਿਸਮਤ ਹੀ ਮਾੜੀ ਆ, ਬੇੜਾ ਬਹਿ ਗਿਆ ਵਿਚੋਲੇ ਦਾ। ਮੇਰੇ ਮਾਂ ਪਿਓ ਨੇ ਕੁਝ ਨਹੀਂ ਵੇਖਿਆ, ਇਕੱਲੀ ਜ਼ਮੀਨ ਜਾਇਦਾਦ ਵੇਖ ਲਈ, ਸਰਕਾਰੀ ਨੌਕਰੀ ਵੇਖ ਲਈ, ਹੋਰ ਮੈਨੂੰ ਤਾਂ ਕੋਈ ਜ਼ਿੰਦਗੀ ਦਾ ਸਵਾਦ ਨਹੀਂ ਆਇਆ, ਹਨਾ। ਨਾ ਉਹਨੂੰ ਬੋਲਣ ਦੀ ਅਕਲ, ਨਾ ਉਹਨੂੰ ਲੀੜਾ ਕੱਪੜਾ ਪਾਉਣ ਦੀ ਅਕਲ, ਵੱਢੂੰ ਖਾਊਂ, ਵੱਢੂੰ ਖਾਊਂ 24 ਘੰਟੇ ਕਰਦਾ ਰਹਿੰਦਾ ਆ। ਉਹ ਤਾਂ ਜਮਾਂ ਬੁੱਝ ਦਿਮਾਗ ਦਾ, ਉਹ ਤਾਂ ਹੈ ਹੀ ਡੰਗਰ ਆ। ਮੈਨੂੰ ਤਾਂ 3 ਸਾਲ ਹੋ ਗਏ, ਮੈਂ ਤਾਂ ਉਹਦੇ ਨੇੜੇ ਨਹੀਂ ਲੱਗੀ, ਮੈਂ ਤਾਂ ਕਦੇ ਉਹਨੂੰ ਨੇੜੇ ਲੱਗਣ ਨਹੀਂ ਦਿੱਤਾ। ਨਾਲੇ ਦੋ ਦੋ ਜਵਾਕ ਘਰੇ ਜੰਮੇ ਹੁੰਦੇ ਆ ਤੇ ਨਾਲੇ ਆਸ਼ਕਾਂ ਨੂੰ ਕਹੀ ਜਾਣਗੇ ਮੈਂ ਤਾਂ ਕਦੇ ਨੇੜੇ ਨਹੀਂ ਲੱਗਣ ਦਿੱਤਾ। ਵੀ ਬੰਦਾ ਪੁੱਛੇ ਵੀ ਜਿਹੜੇ ਆ ਜਵਾਕ ਆ, ਇਹ ਲੱਡੂਆਂ ਚੋਂ ਨਿਕਲੇ ਆ ਜਾਂ ਆਧਾਰ ਕਾਰਡ ਤੇ ਲਏ ਆ? ਵੀ ਹਾਂ, ਇਹ ਆਪ ਹੀ ਪੈਦਾ ਹੋ ਗਏ, ਜੇ ਰਾਤ ਨੂੰ ਲਿੱਲੇ ਪੋਪੇ ਕੀਤੇ ਆ ਤਾਂ ਹੀ ਪੈਦਾ ਹੋਏ ਆ ਨਾ। ਚਲੋ ਜੀ, ਫਿਰ ਬਗਾਨਾ ਪੁੱਤ ਵੀ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਨਜ਼ਾਰੇ ਬੁੱਲੇ ਲੁੱਟੀ ਜਾਂਦੇ ਹਾਂ, ਆਪਾਂ ਨੂੰ ਕੀ ਆ। ਤੇ ਕਈ ਤੀਵੀਆਂ ਇਹੋ ਜਿਹੀ ਦੇਖੀਆਂ ਜਿਹੜੀਆਂ ਪੱਲਿਓਂ ਪੈਸੇ ਵੀ ਖਵਾਈ ਜਾਣਗੀਆਂ। ਐਡੇ ਡੰਗਰ ਦਿਮਾਗ ਦੀਆਂ ਬੁੜੀਆਂ ਮੈਂ ਦੇਖੀਆਂ ਨੇ ਕਈ, ਵੀ ਪੱਲਿਓਂ ਪੈਸੇ ਖਵਾਉਣਗੀਆਂ, ਨਾਲੇ ਇੱਜ਼ਤ ਲੁਟਾਉਣਗੀਆਂ ਤੇ ਨਾਲੇ ਆਪਦੇ ਘਰ ਵਾਲੇ ਦੀ ਬਦਨਾਮੀ ਕਰੀ ਜਾਣਗੀਆਂ। ਗੱਲ ਕਾਹਦੀ ਆ? ਸਬਰ ਟੁੱਟੇ ਹੋਏ ਆ ਦੁਨੀਆ ਦੇ। ਮੈਂ ਸਾਰੀਆਂ ਔਰਤਾਂ ਨੂੰ ਮਾੜਾ ਨਹੀਂ ਕਹਿ ਰਿਹਾ, ਕੁਝ ਕੁ ਔਰਤਾਂ ਤੇ ਕੁਝ ਕੁ ਬੰਦਿਆਂ ਦੀ ਮੈਂ ਗੱਲ ਕਰਦਾ। ਪਰ ਇਹ ਗੱਲ ਕਲੀਅਰ ਆ ਕਿ ਜਿਹੜੀ ਔਰਤ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਨੋਂ ਨਹੀਂ ਹਟਦੀ ਜਾਂ ਜਿਹੜਾ ਬੰਦਾ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਨੋਂ ਨਹੀਂ ਹਟਦਾ, ਉਹਨਾਂ ਦਾ ਘਰ ਇੱਕ ਨਾ ਇੱਕ ਦਿਨ ਉੱਜੜਦਾ ਲਾਜ਼ਮੀ ਆ। ਬਹੁਤ ਸਾਰੀਆਂ ਔਰਤਾਂ ਇਹ ਦੇਖੀਆਂ ਮੈਂ, ਸੋਹਣੀਆਂ ਸੁਨੱਖੀਆਂ, ਚੰਗੇ ਪਰਿਵਾਰਾਂ 'ਚ ਵਿਆਹੀਆਂ ਨੇ, ਪਰ ਉਹ ਇਹ ਨਹੀਂ ਸੋਚਦੀਆਂ ਸਾਡੇ ਪਰਿਵਾਰ ਦੀ ਪਿੰਡ 'ਚ ਰੈਪੋ ਕੀ ਆ, ਸਾਡੀ ਇੰਨੀ ਇੱਜ਼ਤ ਆ, ਲੋਕ ਸਾਨੂੰ ਸਲਾਮਾਂ ਕਰਦੇ ਆ ਤੇ ਮੈਂ ਕਰੀ ਕੀ ਜਾਨੀ ਆ। ਚੰਗੇ ਚੰਗੇ ਘਰਾਂ ਦੀਆਂ ਔਰਤਾਂ ਖੇਹ ਖਾਣਗੀਆਂ ਪਿੰਡ 'ਚ ਜਮਾਂ ਦੁੱਕੀ ਦੇ ਬੰਦੇ ਨਾਲ, ਜਿਹਨੂੰ ਸਾਰਾ ਪਿੰਡ ਨਹੀਂ ਮੂੰਹ ਲਾਉਂਦਾ ਹੁੰਦਾ, ਉਹਨੂੰ ਕੁੱਟ-ਕੁੱਟ ਕੇ ਚੂਰੀਆਂ ਖਵਾਈ ਜਾਣਗੀਆਂ। ਆਹ ਹਾਲਾਤ ਹੋਏ ਪਏ ਆ ਅੱਜ ਦੇ ਸਮੇਂ ਦੇ। ਤਾਂ ਮੈਂ ਉਹਨਾਂ ਹੀ ਔਰਤਾਂ ਵਾਸਤੇ ਵੀਡੀਓ ਬਣਾਈ ਹੈ ਜਿਹੜੀਆਂ ਇਹ ਕਰਤੂਤਾਂ ਕਰਦੀਆਂ ਨੇ। ਭਾਈ, ਮਾੜਾ ਮੋਟਾ ਆਪਦੇ ਸਹੁਰੇ ਪਰਿਵਾਰ ਦੀ ਇੱਜ਼ਤ ਬਾਰੇ ਜ਼ਰੂਰ ਸੋਚਿਆ ਕਰੋ ਕਿ ਤੁਸੀਂ ਐਡੇ ਚੰਗੇ ਘਰ 'ਚ ਵਿਆਹੀਆਂ ਜੇ, ਠੀਕ ਆ। ਸਬਰ ਰੱਖਿਆ ਕਰੋ ਜ਼ਿੰਦਗੀ ਦੇ ਵਿੱਚ, ਠੀਕ ਆ। ਜੋ ਕੁਝ ਤੁਹਾਡੇ ਘਰ ਨੂੰ ਲੱਗਾ, ਬਗਾਨਿਆਂ ਨੂੰ ਵੀ ਉਹ ਕੁਝ ਹੀ ਲੱਗਾ। ਪਰ ਐਂ ਆ ਵੀ ਬਗਾਨੇ ਗੋਲੀ ਗੱਪਾ ਸਮਾਨ ਪੱਤਾ ਖਾ ਕੇ ਕੋਈ 4 ਮਿੰਟ ਵੱਧ ਲਾ ਦਿੰਦੇ ਆ, ਉਹ ਸਵਾਦ ਤੁਹਾਨੂੰ ਲੈ ਬਹਿੰਦਾ। ਪਰ ਜਿਹੜੀ ਕਾਲਖ ਤੁਸੀਂ ਆਪਦੇ ਜਵਾਕਾਂ ਦੇ ਮੂੰਹ ਤੇ ਮਲਦੀਆਂ ਜੇ, ਇਹ ਸਾਰੀ ਉਮਰ ਨਹੀਂ ਲਹਿੰਦੀ। ਜੋ ਤੁਹਾਡੇ ਜਵਾਕ ਗੱਭਰੂ ਹੁੰਦੇ ਆ, ਫੇਰ ਲੋਕੀ ਮਿਹਣੇ ਮਾਰਦੇ ਆ, ਯਾਰ ਇਹਦੀ ਮਾਂ ਤਾਂ ਫਲਾਣੇ ਨਾਲ ਨਹੀਂ ਰਹੀ, ਇਹਦੀ ਮਾਂ ਤਾਂ ਫਲਾਣੇ ਥੱਲੇ ਨਹੀਂ ਪੈਂਦੀ ਰਹੀ, ਇਹਦੀ ਮਾਂ ਤਾਂ ਫਲਾਣੇ ਨਾਲ ਨਹੀਂ ਕਰਦੀ ਰਹੀ। ਮੁੜ ਕੇ ਇਹ ਗੱਲਾਂ ਗੁੱਝੀਆਂ ਛੁਪੀਆਂ ਨਹੀਂ ਰਹਿੰਦੀਆਂ। ਪਿੰਡ 'ਚ ਹਰੇਕ ਬੰਦੇ ਨੂੰ ਪਤਾ ਹੁੰਦਾ ਆ ਕਿ ਕਿਹਦੀ ਘਰ ਵਾਲੀ ਜਾਂ ਕਿਹਦੀ ਧੀ ਭੈਣ ਕਿਹਦੇ ਨਾਲ ਕੀ ਕੁਝ ਕਰਦੀ ਫਿਰਦੀ ਆ। ਹਰੇਕ ਪਿੰਡ 'ਚ ਸਾਰਿਆਂ ਬੰਦਿਆਂ ਨੂੰ ਇਸ ਗੱਲ ਦਾ ਪਤਾ ਹੁੰਦਾ। ਬਸ ਇਹ ਆਪਣੀਆਂ ਅੱਖਾਂ ਤੇ ਪਰਦਾ ਹੁੰਦਾ ਵੀ ਖਰੇ ਅਸੀਂ ਆਹ ਕੁਝ ਕਰਦੇ ਆ, ਕਿਸੇ ਨੂੰ ਨਹੀਂ ਪਤਾ ਹੈਗਾ। ਵਿਆਹ ਤੋਂ ਬਾਅਦ ਬਾਹਰ ਜਿਹੜਾ ਬੰਦਾ ਮੂੰਹ ਮਾਰਦਾ ਆ, ਉਹ ਆਪਦਾ ਘਰ ਇੱਕ ਨਾ ਇੱਕ ਦਿਨ ਜ਼ਰੂਰ ਪੱਟਦਾ ਆ। ਇਸ ਗੱਲ ਕਰਕੇ ਇਹਨਾਂ ਗੱਲਾਂ ਤੋਂ ਗੁਰੇਜ਼ ਕਰਿਆ ਕਰੋ, ਇਹਨਾਂ ਗੱਲਾਂ 'ਚ ਕੁਝ ਨਹੀਂ ਪਿਆ। ਸਵਾਦ ਸਵਾਦ ਦੇ ਵਿੱਚ ਇੱਜ਼ਤਾਂ ਨੂੰ ਲੱਗੇ ਦਾਗ ਕਦੇ ਨਹੀਂ ਲਹਿੰਦੇ ਹੁੰਦੇ। ਬਾਕੀ ਮੈਂ ਕੋਈ ਬਾਹਲਾ ਸਿਆਣਾ ਨਹੀਂ, ਮੈਂ ਕੋਈ ਬਾਹਲਾ ਵਿਦਵਾਨ ਨਹੀਂ ਹੈਗਾ। ਜੋ ਮੈਂ ਸਮਾਜ 'ਚ ਵੇਖਿਆ, ਮੈਂ ਉਹੀ ਤੁਹਾਡੇ ਸਾਹਮਣੇ ਰੱਖਿਆ। ਤੇ ਜਿਹੜੇ ਜਿਹੜੇ ਮੇਰੇ ਭਰਾ ਵੀਡੀਓ ਦੇਖ ਰਹੇ ਆ, ਉਹ ਵੀ ਇਸ ਗੱਲ ਨਾਲ ਸਹਿਮਤ ਹੋਣਗੇ ਕਿ ਆਹ ਕੁਝ ਤੁਸੀਂ ਆਪਦੇ ਪਿੰਡ ਦੇ ਨੇੜੇ ਤੇੜੇ ਵੇਖਿਆ ਜੇ, ਆਪਦੇ ਸਮਾਜ ਦੇ ਨੇੜੇ ਤੇੜੇ ਨਿਗਾਹ ਮਾਰ ਕੇ ਵੇਖਿਆ ਜੇ, ਤੁਹਾਨੂੰ ਇਹੋ ਜਿਹੇ ਕੁਝ ਕੁ ਬੰਦੇ ਤੇ ਕੁਝ ਕੁ ਔਰਤਾਂ ਜ਼ਰੂਰ ਮਿਲ ਜਾਣਗੀਆਂ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ, ਪਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਜੇ, ਆਪਦੀ ਰਾਏ ਜ਼ਰੂਰ ਦਿਆ ਜੇ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ।
ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।